ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਿਸਾਨ ਵੀਰੋ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਰੁਕੀ ਰਿਹਾ
ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਕੋਈ ਚਾਰ ਪੰਜ ਪਸ਼ੂ ਤੁਹਾਨੂੰ ਦਿਖਾਉਣੇ ਆ।
ਐਂਡ ਕਰੀ ਆ ਸੰਗਲ ਲਾ।
ਬਾਕੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਫਿਰ
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੇ ਮਿਸ਼ਰੀਕਾਂਤ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੀ ਭਾਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਸਵੇਰੇ ਸਵੇਰੇ ਕਿੱਧਰ ਨੂੰ ਗੱਡੀ ਤੋਰਦੇ ਲੱਗੇ ਜੇ ਫਿਰ?
ਗੱਡੀ ਭਾਜੀ ਚੱਲੀ ਇੱਧਰ ਰਾਮਪੁਰਾ ਫੂਲ ਚੱਲੀ ਜੇ, ਬਠਿੰਡੇ ਲਾਗੇ।
ਅੱਛਾ, ਰਾਮਪੁਰਾ ਫੁੱਲ ਚੱਲੀ।
ਹਾਂਜੀ ਜੀ, ਉਧਰ ਪਾਈ ਭਾਜੀ ਪਰਸੋਂ ਮੱਝ ਵੀਡੀਓ ਤੇ, ਇਹ ਲੱਲੀ ਵੀਰਾਂ ਨੇ।
ਅੱਛਾ, ਇਹ ਕਾਹ ਦੇ ਕਾਹ ਨਾਲ ਨੀਲੀ ਦੀ ਮੱਝ ਫਿਰ?
ਇਹ ਨੀਲੀ ਦੀ ਭਾਜੀ ਮੈਂ ਨਾ ਹੋਰ ਕਿਤੇ ਜਾਣੀ ਆ, ਇਹ ਭਾਜੀ ਘੜੀ ਨੂੰ ਜਾਣੀ ਆ।
ਅੱਛਾ, ਹੋਰ ਕਿਤੇ ਜਾਣੀ ਹੈ? ਅੱਛਾ, ਇਹ ਥੋੜ੍ਹੀ ਦੇਰ ਨੂੰ ਜਾਣੀ।
ਹਾਂ, ਇਹ ਵੀਰਾਂ ਨੇ ਆਪ ਖੜਨੀ ਲੱਦ ਗਈ। ਹਾਂਜੀ ਹਾਂਜੀ।
ਅੱਛਾ ਅੱਛਾ, ਠੀਕ ਹੈ।
ਇਹ ਜਲੰਧਰ ਜਾਣੀ ਭਾਜੀ ਮਈ।
ਇਹ ਜਲੰਧਰ ਜਾਣੀ ਹੈ।
ਹਾਂਜੀ ਹਾਂਜੀ। ਨੀਲੀ ਦੀ ਮਈ ਹੈ, ਇਹ ਵੀਡੀਓ ਤੇ ਨਹੀਂ ਪਾਈ, ਉਤਰਾ ਲਈ ਵੀਰਾਂ ਨੇ।
ਚੰਗ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਬਠਿੰਡੇ ਲਾਗੇ ਚੱਲੀ ਆ ਰਾਮਪੁਰਾ ਫੁੱਲ, ਉਹ ਬੱਚਾ ਇਹਦਾ ਤਾਜੀ ਸੂਈ।
ਚੁੱਕ ਕੇ ਲਾ ਦੋ ਬੱਟਾ, ਚੁੱਕ ਕੇ ਲਾ ਦੋ। ਇਹ ਭਾਜੀ ਤਾਜੀ ਮੈਂ ਸੂਈ ਸੀ ਆਪਣੀ ਵੀਡੀਓ ਦੇ ਵਿੱਚ ਹੀ ਹੈ ਪਰਸੋਂ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਆ ਮੱਝ ਦੇ ਲੱਦਣ ਤੇ ਬਾਕੀ ਜਿੰਨਾ ਵੀਰਾਂ ਨੇ ਲਈ ਆ ਉਹਨਾਂ ਨੂੰ ਪ੍ਰੋਪਰ ਵੀਡੀਓ ਕਾਲ ਕਰਕੇ ਦਿਖਾਤਾ ਵਾ ਚੰਗੀ ਤਰ੍ਹਾਂ ਵੀ ਆ ਮੱਝ ਜਿਹੜੀ ਲੱਦੀ ਗਈ ਹੈ ਤੁਹਾਡੀ। ਆਹ ਦੇਖ ਸਕਦੇ, ਆਹ ਦੇਖ ਸਕਦੇ ਜੀ।
ਵੇਖ ਖੁੱਲੀ ਜੇ। ਚਲੋ ਭਾਜੀ
ਸਵੇਰੇ ਸਵੇਰ ਦਾ ਟਾਈਮ ਆ, ਵੀਡੀਓ ਕਾਲ ਤੇ ਜਿਹੜਾ ਲੱਗੇ ਆ ਵੀਰ ਜੀ ਹੁਣੀ ਤੇ ਉਹਨਾਂ ਨੇ ਸਾਰਾ ਦਿਖਾਤਾ ਇਸ ਤਰ੍ਹਾਂ ਹੀ।
ਮਾਰੋ ਡਾਲਾ।
ਤੇ ਬਾਕੀ ਉਹ ਵੀ ਮੱਝ ਨੀਲੀ ਦੀ ਵਿਕੀ ਆ। ਬਾਕੀ ਵਿਕਣ ਵਾਲੀਆਂ ਅੱਜ ਗਾਵਾਂ ਤਿੰਨ ਹੀ ਆ ਬਸ। ਤੇ ਗਾਵਾਂ ਵੀਰ ਜੀ ਫਿਰ ਤਿੰਨ ਹੁਣ?
ਤਿੰਨ ਭਾਜੀ ਗਾਵਾਂ ਜੀ ਰਾਤੀ ਲਿਆਂਦੀਆਂ ਜੇ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਆਹ ਸੂਈ ਸਵਾਈ ਆ ਹਨਾ?
ਇਹ ਭਾਜੀ ਸੂਈ ਸਵਾਈ ਆ, ਠੰਡੀ ਧੀਰੀ।
ਠੀਕ ਆ,
ਹਾਂਜੀ, ਵੇਖੋ ਥਣ ਕਿਤੇ ਵੱਛੀ ਦਾ। ਇੱਧਰ ਰੱਖੋ, ਐਨ ਬਹਿ ਜਾਓ, ਹੁਣ ਬਹਿ ਜਾਓ।
ਠੀਕ ਆ,
ਜਵਾਕ ਤੇ ਲੱਗਾ ਵੀ ਕਿਤੇ ਗਾਂਹ ਨੂੰ ਗੱਲਾਂ ਹੋਊਗੀ।
ਠੀਕ ਆ।
ਇੱਧਰ ਦੇਖੋ,
ਆਹ ਦੇਖ ਸਕਦੇ ਜੀ,
ਬਹੁਤਾ ਹੀ ਚਵਾ ਲੱਗਾ ਵੈੜਨ ਦੇ।
ਸਾਫ ਚਵਾ ਇਹਦਾ ਚਾਰੇ ਥਾਣੇ ਦਾ।
ਚੌਂ ਥਣਾਂ ਦੇ ਚਵਾ ਸਵਾ। ਦੁੱਧ ਭਾਜੀ ਇੱਕੋ ਕਹਿਣ ਨੂੰ ਤੇ ਭਾਵੇਂ ਤੇਰਾਂ ਕਿਲੋ ਕਹਿ ਦਿਓ, ਭਾਵੇਂ ਤੇਰਾਂ ਕਹਿ ਦਿਓ, ਭਾਵੇਂ ਚੌਦਾਂ ਕਿਲੋ ਕਹਿ ਦਿਓ।
ਇਹ ਬਸ ਪਸਮ ਨਹੀਂ ਆ ਜੇ। ਹਾਂਜੀ
ਮੈਂ ਨਾ ਵੀ ਭਾਜੀ ਪਰਾਲੀ ਦਾ ਭੁੱਕਰ ਪਾ ਪਾ ਨਾ, ਜਿੱਡੀ ਯਾਦ ਨਸਲ ਵਾਲੀ ਗਾਈ ਨਾ, ਭੁੱਖੀ ਮਾਰੀ ਮੰਨ ਲਓ ਤੇਰਾਂ ਚੌਦਾਂ ਕਿਲੋ ਦੁੱਧ ਮੰਨ ਲਓ ਭੁੱਖੀ ਪਾਣੀ ਦੇਣ ਡਈ ਜੇ।
ਹਾਂਜੀ ਹਾਂਜੀ। ਅੱਛਾ,
ਹਾਂਜੀ ਜੀ। ਹੁਣ ਭਾਈ ਦੁੱਧ ਤੇਰਾਂ ਕਿਲੋ, ਅਸੀਂ ਬਾਰਾਂ ਬਾਰਾਂ ਨਹੀਂ ਸਾਢੇ ਗਿਆਰਾਂ ਕਿਲੋ ਦੁੱਧ ਸਾਡੇ ਘਰੋਂ ਕੋਈ ਮਿਲ ਕੇ ਲੈ ਜੇ।
ਤੇ ਸੂਈ ਕਿੰਨੇ ਚਿਰ ਦੀ ਆ?
ਇਹਨੂੰ ਭਾਜੀ ਮਹੀਨੇ ਦੇ ਅੰਦਰ ਹੀ ਹੋ ਗਿਆ ਟਾਈਮ।
ਇਹ ਆ ਵੀ ਗਾਂ ਸਾਂਭਣ ਵਾਲੀ ਆ, ਸਾਂਭ ਕੇ ਦੁੱਧ ਵਧਣ ਵਾਲੀ ਆ ਉੱਧਰ।
ਮਗਰ ਭਾਜੀ ਇਹਦੇ ਵੱਛਾ ਜੇ। ਇੱਧਰ ਰੱਖੋ ਮੂੰਹ ਸਾਹਮਣ ਵਾਲੀ ਭਾਜੀ, ਮੈਂ ਨਾ ਵੀ ਵਿਖਾਵਾ ਤੇਰਾਂ ਕਿਲੋ ਦਾ ਹੀ ਹੋਊਗਾ, ਪਰ ਗਿਆਰਾਂ ਕਿਲੋ ਦੁੱਧ ਨਾਲ ਕੋਈ ਲੈ ਜੇ।
ਲੈ ਜਾ।
ਇੱਧਰ ਰੱਖੋ ਭਾਜੀ, ਜਿੱਧਰ ਦੀ ਮਰਜ਼ੀ ਬਹਿ ਜਾਓ। ਹਾਂ, ਸਾਰਾ ਹੀ ਦੁੱਧ ਆ, ਦੁੱਧ ਨਸਲ ਵਾਲੀ ਹੈ, ਨਸਲ ਵਾਲੀ ਭਾਜੀ, ਪਰ ਸਾਹਮਣ ਵਾਲੀ।
ਠੀਕ ਹੈ ਜੀ। ਸਾਂਭਣ ਵਾਲੀ ਆ ਗਾਂ ਉਤਨਾ, ਸਾਂਭੀ ਘੱਟ ਆ।
ਇੱਥੇ ਕੁਰਸੀ ਪਿਆ ਆ ਵੇਖ।
ਤੇ ਆਹ ਬੱਚਾ ਜੀ ਇਹਦਾ, ਨਿੱਕਾ ਜਿਹਾ ਬੱਚਾ ਜੀ ਉੱਧਰ।
ਆ ਬੱਚਾ ਭਾਜੀ ਇਹਦੇ ਕੋਲ ਬੱਚਾ ਹੀ। ਹਾਂਜੀ ਬੱਚਾ ਮੁੱਲ ਭਾਜੀ ਇਹਦਾ ਛੋਟਾ ਜਿਹਾ ਹੀ ਆ, ਮੁੱਲ ਇਹਦਾ ਤਰਤਾਲੀ ਹਜ਼ਾਰ ਕਰਦਾ ਮੈਂ ਤੇ ਚਾਲੀ ਹਜ਼ਾਰ ਦੀ ਦੇ ਦਈਏ,
ਤੇ ਮੁੱਲ ਫਿਰ ਇਹਦਾ ਕਿੰਨਾ ਕੁ? ਅੱਛਾ, ਨਹੀਂ ਮਾਨਤਾ ਨਾ ਹੋਰ ਕਰਨਾ ਪੈਣਾ ਇਹ ਤਾਂ।
ਤਿੰਨ ਹਜ਼ਾਰ ਭਾਜੀ ਕਰਾਂਗੇ ਮਾਨਤਾ, ਸੈਂਤੀ ਹਜ਼ਾਰ ਦੀ ਦੇਵਾਂਗੇ ਹਾਂ ਨਾ।
ਸੈਂਤੀ ਕਿਉਂ ਹੋ ਜਾਊਗਾ?
ਤੁਸੀਂ ਵੇਖ ਲਓ ਕਰਾਉਣਾ ਮਾੜਾ ਮੋਟਾ
ਜਾਣ ਤੋਂ ਪੂਰੇ ਪੈਂਤੀ ਦੀ।
ਭਾਜੀ, ਇੱਕ ਹਜ਼ਾਰ ਦਾ ਹੋਰ ਛੋਟ ਕਰ ਦਾਂਗੇ, ਚੌਂਤੀ ਹਜ਼ਾਰ ਦੀ ਵੱਛੀ ਦੇਣੀ ਆ।
ਅੱਛਾ, ਠੀਕ ਹੈ ਜੀ, ਠੀਕ ਆ।
ਹਾਂਜੀ ਚੌਂਤੀ ਹਜ਼ਾਰ ਦੀ।
ਤੇ ਹੁਣ ਆਹ ਚਿੱਟੀ ਜੀ ਜਿਹੜੀ?
ਇਹ ਭਾਜੀ ਚਿੱਟੀ ਗਾਂ ਆ ਤੇ ਕਿਸੇ ਨੇ ਕਹਿਣਾ ਵੀ ਡਿਪਟੀ ਝੂਠ ਮਾਰ ਲਿਆ ਵੀ ਜਿੰਨਾ ਕੋਲ ਦੁੱਧ ਆ।
ਅੱਛਾ।
ਦੁੱਧ ਭਾਜੀ ਇਹਦੇ ਕੋਲ ਵੀ ਵਿਖਾਵੇ ਵਾਲਾ ਭਾਵੇਂ ਤੇਰਾਂ ਕਿਲੋ ਹੀ ਕਹਿ ਦਈਏ, ਝੂਠ ਮਾਰ ਜਿਹੜਾ ਚੋਲੂ ਨਾ ਉਹ ਕਹੂਗਾ ਵੀ ਨਹੀਂ ਸੱਚਾ ਕੰਮ ਝੂਠਾ, ਪਰ ਗਿਆਰਾਂ ਲੀਟਰ ਇਸ ਕੋ ਵੀ ਕਵਾਂਗੇ।
ਅੱਛਾ, ਹਾਂਜੀ, ਅੱਛਾ, ਤਿਆਰ ਮੌਕੇ ਤੇ।
ਮੈਂ ਨਾ ਭਾਜੀ ਤਿਆਰ ਨੇ ਮਾੜੀ ਤੋੜ ਦਿੰਦੇ ਆ, ਫਿਰ ਆਪਾਂ ਚਵਾਬ ਖਾਂਦੇ ਆ ਲਾਗੇ।
ਅੱਛਾ,
ਹਾਂਜੀ ਹਾਂਜੀ। ਤੇ ਗਾਈ ਪੂਰੀ ਨਸਲ ਵਾਲੀ ਵੇਖ ਲਓ।
ਠੀਕ ਹੈ ਜੀ।
ਹਾਂਜੀ ਵੇਖੋ ਗਾਈ ਕਿੱਡੀ ਤਗੜੀ ਭਾਈ। ਬੜਿਆ ਭਾਜੀ ਰਿਹਾ ਬਾਜੀ ਫੜ ਲਓ ਬੇਟਾ ਬੇਟੀ ਜਾ
ਡਰ ਕੇ ਭੱਜ ਗਈ ਥੋੜਾ, ਕਈ ਵਾਰੀ ਘਰਾਂ 'ਚ ਬਾਹਰ ਕੱਢੀਆਂ ਨਹੀਂ ਹੁੰਦੀਆਂ ਤੇ ਫਿਰ ਨਵੀਂ ਜਗ੍ਹਾ ਤੇ ਆ ਕੇ ਕਈ ਵਾਰੀ ਡਰ ਜਾਂਦੀਆਂ।
ਤੇਰਾ ਬਾਜੀ ਨਹੀਂ ਖੋਲਦਾ, ਬਾਜੀ ਫੜ ਨਾ ਭੱਜ ਗਈ, ਪਾਣੀ ਲਿਆ ਕੇ ਮੇਰੀ।
ਤੇ ਇਹਦਾ ਉਤਰਾ ਮੁੱਲ ਵੀਰ ਜੀ ਕਿੰਨਾ ਰੱਖਣਾ ਆਪਾਂ?
ਇਹਦਾ ਭਾਜੀ ਜਵਾਬ ਫੜ ਕੇ ਫਿਰ ਦੱਸਦੇ ਮੁੱਲ। ਇੱਧਰ ਆ ਜੀ ਆਪਾਂ ਮੜਾਇਆ।
ਠੀਕ ਹੈ, ਪਹਿਲਾਂ ਨਜ਼ਰ ਆ ਦਿਖਾ ਦਈਏ।
ਇਹ ਭਾਜੀ ਤੋਕੜ ਗੱਬਣ ਜੀ, ਮੈਂ ਨਾ ਭਾਜੀ ਚੈੱਕ ਕੋਈ ਕਰਾ ਕੇ ਖੜੇ, ਇਹਦੇ ਵਿੱਚ ਕਾਹਦੀ ਗੱਲ ਆ।
ਚੈੱਕ ਪਾਸ। ਅੱਛਾ।
ਹਾਂਜੀ ਇਹ ਕਿਹੜਾ ਭਾਜੀ ਕਿਤੇ ਦੋ ਢਾਈਆਂ ਮਹੀਨੇ ਦੀ ਗੱਭਣ ਆ, ਸਾਢੇ ਪੰਜਾਂ ਮਹੀਨੇ ਦੀ ਗੱਭਣ ਹੈ ਮਾਂ।
ਅੱਛਾ, ਆ ਦੇਖ ਸਕਦੇ ਥਾਣੇ ਦੇ ਕਰੀ ਲਾਗੇ ਤੋਂ।
ਹਾਂਜੀ ਹਾਂਜੀ ਮਗਰ ਦੇ ਵੱਛੀ ਜੀ, ਮਗਰ ਵੱਛੀ ਆਓ ਵੱਜੀ ਜੀ।
ਅੱਛਾ, ਮਗਰ ਇਹ ਵੱਛੀ ਆ, ਉਹ ਵਾਲੀ ਵੱਛੀ ਜੀ ਇਹਦੇ ਮਗਰ।
ਹਾਂਜੀ ਹਾਂਜੀ ਚੋਕਰ ਪਾ ਚੋਕਰ ਪਾ।
ਠੀਕ ਹੈ ਜੀ।
ਹਾਂਜੀ ਦੁੱਧ ਭਾਜੀ ਇਹਦਾ ਸਾਢੇ ਛੇ ਹੋ ਜੇ ਸੱਤ ਹੋ ਜੇ, ਅਸੀਂ ਛੇ ਕਰਕੇ ਹੀ ਦਵਾਂਗੇ, ਪਰ ਛੇ ਕਿਲੋ ਦੁੱਧ ਵਾਧਾ ਜੇ ਘਟਦਾ ਨਹੀਂ ਹੈਗਾ।
ਤੇ ਦੁੱਧ ਕਿੰਨਾ ਹੋਣਾ ਇਹਦੇ ਕੋਲ? ਅੱਛਾ। ਅੱਛਾ, ਤੋਰੋ ਹਾਂ ਫਿਰ ਇੱਕ।
ਇਹੋ ਜੀ ਗਾਂ ਭਾਜੀ ਪਤਾ ਗੱਲ ਗਾਂ ਉਤਰਾਂ ਦੀ ਰਾਤ ਪਾਈ ਦਿਨੇ ਦੱਸਦੀਆਂ ਦੁੱਧ ਭਾਵੇਂ ਸੱਤ ਅੱਠ ਕਿਲੋ ਹੀ ਕਰ ਦਈਏ, ਪਰ ਉਹ ਕੰਮ ਨਹੀਂ ਕਰਨਾ।
ਹਾਂਜੀ।
ਸਾਢੇ ਛੇ ਛੇ ਸਾਢੇ ਛੇ ਕਿਲੋ ਚੈੱਕ ਪਾ ਸਾਢੇ ਪੰਜਾਂ ਮਹੀਨਿਆਂ ਦੀ, ਇਹ ਨਹੀਂ ਕਿਤੇ ਦੋ ਢਾਈਆਂ ਮਹੀਨਿਆਂ ਦੀ ਆ।
ਅੱਛਾ ਜੀ। ਅੱਛਾ, ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਮਗਰ ਵੀ ਇਹਦੇ ਵੱਛੀ ਆ।
ਹਾਂਜੀ ਰੱਸੀ ਪਾ ਨੂੰ ਗਾਂ ਨੂੰ ਰੱਸੀ ਪਾ ਕਿਉਂਕਿ
ਅੱਜ ਸਾਰੀ ਵੈਰਾਈਟੀ ਹੈਗੀ ਹੈ, ਤੋਕੜ ਗੱਭਣ, ਸੱਜਰ ਤੋਕੜ ਸਾਰੇ ਮਿਲ ਗਏ।
ਭਾਜੀ ਤੀਜੇ ਸੂਏ ਵੱਛੀ ਨੇ ਸੂਣਾ ਹੈ ਤੇ ਵੱਛੀ ਜਿਹੜਾ ਲੈ ਜੂ ਨਾ ਤੇ ਪੈਂਤਾਲੀ ਹਜ਼ਾਰ ਦੀ ਵੱਛੀ ਵੇਚ ਦੂਗਾ।
ਠੀਕ ਹੈ ਜੀ। ਹਾਂਜੀ।
ਪਾਦੇ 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 ਵੇਖੋ ਪਸੰਦ ਹੋਵੇ।
ਤੇ ਇਹਦਾ ਫਿਰ ਮੁੱਲ?
ਇਹਦਾ ਭਾਜੀ ਕੋਈ ਪੈਂਤੀ ਨਹੀਂ ਕੋਈ ਛੱਤੀ ਨਹੀਂ, ਪੂਰੇ ਭਾਜੀ ਤੀਹ ਹਜ਼ਾਰ ਦੀ ਵੈੜ ਦੇ ਦਾਂਗੇ, ਤੀਹ ਹਜ਼ਾਰ ਦੀ ਦੇ ਦਾਂਗੇ
ਹਾਂਜੀ। ਅੱਛਾ, ਤੀਹ ਹਜ਼ਾਰ ਦੀ। ਕਿ ਉਹਨੇ ਕੀ ਕਰਨਾ ਮਾਨਤਾ ਹੋਰ?
ਭਾਜੀ। ਛੋੜ ਚੱਪਾ ਥੋੜਾ ਬਹੁਤਾ ਮੌਕੇ ਤੇ ਕੋਈ ਫੋਨ ਲਾਊਗਾ ਤੇ ਉਹ ਹੋ ਜਾਊਗਾ।
ਅੱਛਾ।
ਤੇ ਔਤਰਾ ਵੈੜ ਨੂੰ ਵੰਗਾ ਪਾ ਲਿਆ ਜੇ, ਵੰਗਾ ਵੀ ਏਡਾ ਲੋੜ ਨਹੀਂ ਪਾਉਂਦੀ, ਠੰਡੀ ਧੀਰੀ ਬੜੀ ਆ।
ਅੱਛਾ, ਠੀਕ ਹੈ। ਅੱਛਾ,
ਤੇ ਥਣ ਵਿਖਾਓ ਵੀ ਇਹਨੂੰ ਕਿਹੜਾ ਲੱਗਾ ਹੋਇਆ। ਤੇ ਦੁੱਧ ਭਾਜੀ ਗਿਆਰਾਂ ਲੀਟਰ ਆ, ਦੋ ਟਾਈਮ ਚੋ ਕੇ ਦਵਾਂਗੇ।
ਠੀਕ ਆ।
ਹਾਂਜੀ ਹਾਂਜੀ। ਤੇ ਚਵਾ ਖਾਣੇ ਮੁੰਡਿਆ
ਲੈ ਦਿਖਾ ਫਿਰ ਚਵਾ ਇਹਦਾ।
ਦੇਖੋ ਭਾਜੀ, ਥਣ ਕਿੰਨਾ ਪਿਆਰਾ ਲੱਗਾ। ਅਗਲੇ ਤੋਂ ਪਰੇ ਮੈਂ ਤੈਨੂੰ ਖਾਵਾਂ।
ਤੇ ਮਗਰਲੇ ਥਣਾਂ ਦਾ ਵੀ ਦਿਖਾ ਦਿਓ।
ਹਾਂ, ਗੱਲ ਕਰ ਲਈ ਭਾਜੀ ਨੇ।
ਬਾਕੀ ਥਣ ਵੀ ਚੰਗਾ ਲੱਗਾ ਆ।
ਭਾਜੀ ਕੋਈ ਤਿੰਨ ਡੰਗ ਚੋਲੇ, ਭਾਵੇਂ ਗਿਆਰਾਂ ਲੀਟਰ ਦੁੱਧ ਹੋਵੇ ਤੇ ਵੱਛੀ ਪੈ ਜੇ।
ਅੱਛਾ।
ਵੱਛੀ ਥੱਲੇ ਦੁੱਧ ਮੈਂ ਕਰ ਦੂੰ ਤੇਰਾਂ ਚੌਦਾਂ ਕਿਲੋ, ਸਾਂਭਣ ਵਾਲੀ ਹੈ ਦੇਣੀ। ਹਾਂ, ਸੇਵਾ ਵਾਲੇ ਰਾਤੀ ਤੁਹਾਡੇ ਸਾਹਮਣੇ ਕੱਲ ਉਹ ਵੇਚੀਆਂ ਤੇ ਰਾਤੀ ਇਹ ਮਾਲ ਆਇਆ, ਚਵਾ ਕੇ ਤੇ ਬਹੁਤਾ ਡਾਢਾ ਲੱਗਾ ਹੋਇਆ ਉਹਨੂੰ।
ਹਾਂਜੀ। ਹਾਂਜੀ ਹਾਂਜੀ। ਤੇ ਇਹਦਾ ਮੁੱਲ ਫਿਰ?
ਇਹਦਾ ਭਾਜੀ ਮੁੱਲ ਕਰਾਉਣ ਨੂੰ ਤੇ ਭਾਵੇਂ ਇਹਦਾ ਵੀ ਜਿੰਨਾ ਮਰਜ਼ੀ ਕਰਾ ਲਓ, ਇਹ ਵੀ ਭਾਜੀ ਦੇ ਦਈਏ ਹਾਂ ਨਾ ਹੀ ਤੀਹ ਦੇ ਵਿੱਚੋਂ ਭਾਜੀ ਤਿੰਨ ਹਜ਼ਾਰ ਛੋਟ ਹੋਣੀ ਜੀ।
ਹਾਂਜੀ। ਅੱਛਾ, ਸਤਾਈ ਹਜ਼ਾਰ ਦੀ।
ਸਤਾਈ ਹਜ਼ਾਰ ਦੀ ਵੈੜ ਅੱਜ ਦੇਣੀ ਆ, ਤੇ ਜੇ ਰਹਿ ਗਈ ਫਿਰ ਇਹਨੂੰ ਪੈਂਤੀ ਹਜ਼ਾਰ ਦੀ ਵੇਚਣੀ, ਚੌਦਾਂ ਕਿਲੋ ਦੁੱਧ ਬਣਾ ਕੇ।
ਅੱਛਾ।
ਇਹਦਾ ਭਾਜੀ ਵੇਖੋ ਉਹ ਬਾਲਟੀ ਭਾਜੀ ਵੇਖੋ ਕਿਤੇ ਭਰ ਵੀ ਚੱਲੀ ਜੇ, ਬਹੁਤਾ ਹੀ ਜ਼ਿਆਦਾ ਚਵਾ ਲੱਗਾ ਉਹਦੇ।
ਅੱਛਾ ਜੀ। ਠੀਕ ਹੈ, ਬਾਕੀ ਜਵਾਬ ਤੇਰਾ ਚੰਗਾ ਆ।
ਹਾਂਜੀ ਭਾਜੀ, ਛੋੜ ਛੱਪੇ ਵਾਲਾ ਸੌ ਸੌ ਦੋ ਸੌ ਦੋ ਸੌ ਵਾਲਾ ਮੇਰਾ ਵੀਰ ਹੋਣਾ ਜੇ ਕੰਮ, ਜ਼ਿਆਦਾ ਮਾਨਤਾਨ ਨਹੀਂ ਹੋਣਾ।
ਠੀਕ ਹੈ ਜੀ।
ਜਿਹੜਾ ਇੱਥੇ ਆ ਜਾਊਗਾ ਆਪਣੇ ਤਸੱਲੀ ਕਰ ਲੂਗਾ, ਉਹਦਾ ਕੋਈ ਹਜ਼ਾਰ ਖੰਡ ਦਾ ਹੀ ਕਰ ਦਾਂਗੇ।
ਤੇ ਬਾਕੀ
ਹਾਂਜੀ, ਕੋਈ ਤਸੱਲੀ ਆਪਣੀ ਕਰੇ।
ਠੀਕ ਹੈ ਜੀ। ਤਸੱਲੀ ਕਰੋ ਤੇ ਵੇਚ ਚਾਕ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ, ਹੈਲੋ ਭਾਜੀ, ਠੀਕ ਆ, ਵਧੀਆ ਜੀ।